ਬੜਾ ਪਿੰਡ ਤੋਂ ਜੰਡਿਆਲਾ ਰੋਡ, ਜੋ ਕਿ ਹਰ ਇੱਕ ਪਾਰਟੀ ਲਈ ਹੁਣ ਸਿਰ ਦਰਦ ਬਣੀ ਰਹੀ ਹੈ ਅਤੇ ਜੋ ਪਾਰਟੀਆਂ ਦੇ ਲੀਡਰ ਇਸ ਸੜਕ ਨੂੰ ਬਣਾਉਣ ਲਈ ਲੋਕਾਂ ਨਾਲ ਵਾਅਦੇ ਕਰਕੇ ਵੋਟਾਂ ਹਾਸਲ ਕਰ ਲੈਂਦੇ ਸਨ, ਉਹਨਾਂ ਲੀਡਰਾਂ ਨੂੰ ਹੁਣ ਵੋਟਰਾਂ ਵੱਲੋਂ ਵੀ ਵੋਟਾਂ ਵਿੱਚ ਸਬਕ ਸਿਖਾਇਆ ਗਿਆ ਹੈ। 17 ਕਿਲੋਮੀਟਰ ਲੰਬੀ ਸੜਕ, ਜੋ ਕਿ ਪ੍ਰਧਾਨ ਮੰਤਰੀ ਗ੍ਰਾਮ ਯੋਜਨਾ ਦੇ ਅਧੀਨ ਬਣਨੀ ਹੈ, ਉਸ ਦੀ ਲਾਗਤ 6 ਕਰੋੜ 69 ਲੱਖ ਤੋਂ ਵੀ ਵੱਧ ਹੈ, ਜਿਸ ਨੂੰ ਬਣਾਉਣ ਦੀ ਮਿਆਦ ਜੋ ਮੇਨ ਚੌਂਕ ਵਿੱਚ ਲੱਗੇ ਬੋਰਡ ਤੇ ਲਿਖੀ ਹੈ, ਉਸ ਦੇ ਮੁਤਾਬਕ 2022 ਸੰਨ ਵਿੱਚ ਇਹ ਸੜਕ ਬਣਾ ਕੇ ਠੇਕੇਦਾਰਾਂ ਵੱਲੋਂ ਲੋਕਾਂ ਨੂੰ ਸਪੁਰਦ ਕਰਨੀ ਸੀ ਅਤੇ 2027 ਜਾਣੀ ਕਿ 5 ਸਾਲ ਤੱਕ ਇਸ ਸੜਕ ਨੂੰ ਰਿਪੇਅਰ ਕਰਕੇ ਦੇਣਾ ਸੀ, ਪਰ ਇਹ ਸੜਕ 2024 ਤੱਕ ਵੀ ਪੂਰੀ ਨਹੀਂ ਬਣੀ। ਟੋਟਿਆਂ ਵਿੱਚ ਸੜਕ ਨੂੰ ਮਹਿਜ ਬਣਾ ਕੇ ਖਾਨਾ ਪੂਰਤੀ ਹੀ ਕੀਤੀ ਜਾ ਰਹੀ ਹੈ ਅਤੇ ਹਾਲਾਤ ਤਾਂ ਇਹ ਹਨ ਕਿ ਜਿੱਥੋਂ ਜਿੱਥੋਂ ਇਹ ਸੜਕ ਬਣਾਈ ਗਈ ਹੈ, ਉੱਥੋਂ ਕਈ ਥਾਵਾਂ ਤੋਂ ਸੜਕ ਬੈਠ ਗਈ ਹੈ, ਜਿਸ ਨਾਲ ਰਾਹਗੀਰ ਹਾਦਸੇ ਦਾ ਸ਼ਿਕਾਰ ਹੋ ਰਹੇ ਨੇ ਅਤੇ ਸੱਟਾਂ ਵੀ ਲਗਵਾ ਰਹੇ ਹਨ। ਇਸ ਦੌਰਾਨ ਸਥਾਨਕ ਲੋਕਾਂ ਨੇ ਮੰਗ ਕਰਦੇ ਹੋਏ ਕਿਹਾ ਕਿ ਸੈਂਟਰ ਵੱਲੋਂ ਬਣਾਈ ਜਾ ਰਹੀ ਇਸ ਸੜਕ ਦੀ ਨਿਰਪੱਖ ਜਾਂਚ ਕਰਵਾ ਕੇ ਘਟੀਆ ਕੰਮ ਕਰਨ ਵਾਲੇ ਠੇਕੇਦਾਰ ਅਤੇ ਲਾਪਰਵਾਹੀ ਵਰਤਣ ਵਾਲੇ ਅਧਿਕਾਰੀਆਂ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ।
ਹਾਂਜੀ ਅੰਕਲ ਜੀ, ਕੀ ਨਾਮ ਹੈ ਤੁਹਾਡਾ?
ਜੌਨੀ ਪੁੰਜ ਮੇਰਾ ਨਾਂ ਆ, ਪਿੰਡ ਬੋਪਾਰਾਏ ਮੇਰਾ। ਕਿ ਇਸ ਇਲਾਕੇ ਦੇ ਵਿੱਚ ਲਗਾਤਾਰ ਇੰਨੇ ਟੋਏ ਆ, ਉਹਨਾਂ ਵਿੱਚ ਲਗਾਤਾਰ ਹੀ ਲੋਕ ਡਿੱਗਦੇ ਆ, ਐਕਸੀਡੈਂਟ ਹੋ ਰਹੇ ਆ ਜੀ। ਕਿ ਲਗਾਤਾਰ ਹੀ ਲੋਕਾਂ ਨੂੰ ਪਰੇਸ਼ਾਨੀਆਂ ਆ ਰਹੀਆਂ ਇਹਦੇ ਵਿੱਚ।
ਕਿੰਨਾ ਕੁ ਚਿਰ ਹੋ ਗਿਆ ਸੀ ਸੜਕ ਬਣੀ ਨੂੰ ਤੱਕ?
ਇਹ ਸੜਕ ਬਣੀ ਭਗਵੰਤ ਮਾਨ ਦੇ ਸਰਕਾਰ ਦੇ ਟਾਈਮ ਦੇ ਉੱਤੇ ਬਣੀ ਆ, ਤਾਂ ਉਹਦੇ ਦੌਰਾਨ ਜਿਹੜੇ ਉਹ ਗਟਰ ਆ ਬਾਰੇ ਉਹ ਪੂਰੇ ਨਹੀਂ ਹੋਏ ਜੀ। ਜਿਹੜੇ ਟੋਏ ਉਹ ਨਹੀਂ ਪੂਰੇ ਹੋਏ। ਸੜਕ ਤਾਂ ਜ਼ਰੂਰ ਬਣੀ ਆ, ਟੋਏ ਨਹੀਂ ਪੂਰੇ। ਟੋਇਆਂ ਦੇ ਵਿੱਚ ਲੋਕ ਡਿੱਗ ਕੇ ਮਰਦੇ ਆ ਜੀ। ਕਈ ਐਕਸੀਡੈਂਟ ਹੋ ਚੁੱਕੇ ਆ, ਇੱਕ ਨਹੀਂ, 20-25 ਐਕਸੀਡੈਂਟ ਹੋ ਚੁੱਕੇ ਸੀ ਇਹੀ ਰੋਡ ਦੇ ਉੱਤੇ ਹੀ, ਆਹੀ ਜਗ੍ਹਾ ਦੇ ਉੱਤੇ।
ਜੀ ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜਗਦੀਪ ਕੁਮਾਰ, ਮੈਂ ਗੁਰਾਇਆਂ ਦਾ ਰਹਿਣ ਵਾਲਾ ਆ। ਇਹ ਸਾਡਾ ਰੋਡ ਰੁੜਕਾ ਰੋਡ ਗੁਰਾਇਆਂ, ਇਹਦਾ ਬਹੁਤ ਜ਼ਿਆਦਾ ਹੀ ਮਾੜਾ ਹਾਲ ਹੋ ਚੁੱਕਿਆ ਇਸ ਟਾਈਮ। ਜਿਹਦਾ ਰੋਡ ਇਹਨੇ ਘੱਟੋ ਘੱਟ ਆ ਦਸੰਬਰ 'ਚ ਬਣਿਆ ਸੀਗਾ ਇਹ, ਤੇ ਆ 4 ਮਹੀਨਿਆਂ 'ਚ ਤੁਸੀਂ ਦੇਖੋ, ਇੱਥੋਂ ਜਿੰਨੇ ਵੀ ਲੋਕੀ ਲੰਘਦੇ ਆ ਬਹੁਤ ਜ਼ਿਆਦਾ ਪਰੇਸ਼ਾਨ ਆ ਇੱਥੋਂ, ਬਹੁਤ ਜ਼ਿਆਦਾ ਹੀ ਜਿਹਨੂੰ ਕਹਿ ਦਈਏ। ਇਹਦੀ ਕੰਡੀਸ਼ਨ ਇੰਨੀ ਕੁ ਮਾੜੀ ਹੋ ਚੁੱਕੀ ਆ, ਕੁਝ ਕੁ ਜਗ੍ਹਾ ਤੋਂ ਇੰਨੀ ਕੁ ਬਹਿ ਚੁੱਕੀ ਆ ਇਹ। ਬਣਨ ਤਕਰੀਬਨ 4 ਤੋਂ 5 ਮਹੀਨੇ ਹੋਏ ਇਹਨੂੰ, ਇਸ ਤੋਂ ਜ਼ਿਆਦਾ ਲੰਬਾ ਟਾਈਮ ਨਹੀਂ ਹੋਇਆ। 4 ਮਹੀਨਿਆਂ 'ਚ ਹੀ ਇਹਦਾ ਸੜਕ ਦਾ ਹਾਲ ਹੋ ਗਿਆ ਵਾ।
ਡੇਲੀ ਇੱਕ ਦੋ ਬੰਦੇ ਡਿੱਗਦੇ ਡਿੱਗਦੇ ਆ, ਯਾਨੀ ਕਿ ਪੱਕਾ ਚਾਂਸ ਆ ਵੀ ਇੱਕ ਦੋ ਬੰਦੇ ਇੱਥੇ ਡਿੱਗੂਗੇ ਡਿੱਗੂਗੇ।
ਬਿਲਕੁਲ।
ਉੱਥੋਂ ਵੱਜੂਗੇ ਤਾਂ ਇੱਥੋਂ ਡਿੱਗ ਪੈਣਾ।
ਹਾਂਜੀ ਅੰਕਲ ਜੀ।
ਇਹ ਸੀਵਰੇਜ 2011 ਨਵੰਬਰ ਵਿੱਚ ਚਾਲੂ ਹੋਇਆ ਸੀ। ਜਿਹੜੇ ਸੀਵਰੇਜ ਪਿਆ ਤੇ ਠੇਕੇਦਾਰ ਨਾਲ ਅਸੀਂ ਗੱਲ ਕੀਤੀ ਵੀ ਤੈਨੂੰ ਕੋਈ ਸਮਾਨ ਰੱਖਣ ਦੀ ਜਗ੍ਹਾ ਨਹੀਂ, ਤੇ ਮੈਂ ਉਹਨੂੰ ਦੋ ਦੁਕਾਨਾਂ ਵੀ ਦਿੱਤੀਆਂ। ਮੈਂ ਉਹਨੂੰ ਕਿਹਾ ਵੀ ਜਿਹੜੀ ਮਿੱਟੀ ਪਾਉਣੀ ਆ ਇਹਦੇ ਉੱਤੇ ਬਲਡੋਜ਼ਰ ਫੇਰ ਕੇ ਇਹਨੂੰ ਜਿਹੜਾ ਦਬਾ ਦੇਣਾ, ਪਰ ਉਹਨੇ ਕੰਮ ਚੱਲ ਗੱਲ ਕੀਤਾ, ਕਿਉਂ ਇਹਨਾਂ ਕੰਮਾਂ ਵਿੱਚ ਕਮਿਸ਼ਨਾਂ ਬਹੁਤ ਹੁੰਦੀਆਂ। ਹੁਣ ਕਈ ਵਾਰੀ ਇਹ ਸੜਕ ਬਹਿ ਚੁੱਕੀ ਆ, ਇੱਧਰ ਵੀ ਬਹਿ ਚੁੱਕੀ, ਅੱਗੇ ਵੀ ਬਹਿ ਚੁੱਕੀ ਆ।
ਹੁਣ ਤਾਂ ਟੋਏ
ਬਾਰ-ਬਾਰ ਅਸੀਂ ਜਿਹੜਾ ਹਲਕਾ ਇੰਚਾਰਜ ਆਪਣਾ, ਉਹਨੂੰ ਵੀ ਕਹਿ ਚੁੱਕੇ ਆ, ਉਹ ਵੀ ਲਾਰੇ ਲਾਈ ਜਾਂਦਾ, ਬਸ ਹੋ ਗਿਆ ਕੰਮ ਜੀ, ਬਸ ਹੋ ਗਿਆ ਕੰਮ, ਬਸ ਹੋ ਗਿਆ ਕੰਮ।
ਪ੍ਰਧਾਨਾਂ ਦਾ ਪਤਾ ਕੋਈ ਬਹੁਤ।
ਅੰਕਲ ਜੀ, ਕਹਿੰਦੇ ਇੱਥੇ ਐਕਸੀਡੈਂਟ ਵੀ ਹੁੰਦੇ ਆ।
ਐਕਸੀਡੈਂਟ ਇੱਥੇ ਇੱਦਾਂ ਬੇਟਾ ਹੁੰਦੇ ਆ ਵੀ ਆਹ ਜਿਹੜਾ ਟੋਆ ਜਦੋਂ ਮੋਟਰਸਾਈਕਲ ਕਾਹਲੀ ਆਉਂਦਾ ਇਹਦੇ ਵਿੱਚ ਪੈਂਦਾ, ਅੱਗੇ ਜਾ ਕੇ ਫੇਰ ਟੋਏ 'ਚ ਵੜ ਜਾਂਦਾ। ਕਈ ਵਾਰੀ ਇੱਕ ਬੁੜੀ ਦੀ ਲੱਤ ਵੀ ਟੁੱਟ ਚੁੱਕੀ ਆ, ਇੱਕ ਬੰਦੇ ਦੀ ਵੀ ਲੱਤ ਟੁੱਟ ਚੁੱਕੀ ਆ। ਅਸੀਂ ਪ੍ਰਸ਼ਾਸਨ ਨੂੰ, ਥਾਣੇ ਵਾਲਿਆਂ ਨੂੰ ਬੇਨਤੀ ਕੀਤੀ ਆ ਕਿ ਕੋਈ ਉਹਦਾ ਪ੍ਰਬੰਧ ਕਰੋ, ਪਰ ਨਾ ਪੰਚਾਂ ਨਾਲ ਕਹਿਣਾ ਸਿਰ ਮੱਥੇ, ਪਰ ਨਾਲਾ ਉੱਥੇ ਦਾ ਉੱਥੇ, ਗੱਲ ਉੱਥੇ ਦੀ ਉੱਥੇ ਖੜੀ ਆ। ਜੇ ਇਹ ਸੁਚਾਰੂ ਢੰਗ ਨਾਲ ਸੜਕ ਬਣ ਜਾਵੇ ਤੇ ਇੱਥੇ ਜਿੰਨੇ 50-60 ਪਿੰਡ ਇਹ ਸੜਕ ਦੇ ਪੈਂਦੇ ਆ, ਉਹਨਾਂ ਨੂੰ ਆਉਣ ਜਾਣ ਨੂੰ ਡੇਲੀ ਜਿਹੜੇ ਕੰਮ ਕਰਨ ਵਾਲੇ ਉਹਨਾਂ ਨੂੰ ਆਰਾਮ ਹੋ ਜਾਵੇ। ਬਸ
ਅੰਕਲ
ਸੜਕ ਵੀ ਹੁਣ ਪੂਰਾ
ਖਾਲਸਾ ਵਾ।
ਜੀ, ਕਿੰਨਾ ਕੁ ਟਾਈਮ ਹੋ ਗਿਆ ਸੀ ਇਹਨੂੰ ਬਣੀ ਨੂੰ?
ਹਾਈਵੇ ਆ ਇਹ।
ਇਹ 2011 ਚ ਬੇਟਾ ਨਵੰਬਰ ਵਿੱਚ ਚਾਲੂ ਹੋਈ ਸੀ, 12 ਵਿੱਚ ਬਣ ਗਏ ਸੀ।